ਕਹਾਣੀ ਅਸਹਾਕ ਪਹਿਲਵਾਨ ਦਾ ਪੱਠਾ। ਕਹਾਣੀਕਾਰ ਮੁਹੰਮਦ ਇਮਤਿਆਜ਼, ਵਾਚਕ ਮਨਦੀਪ ਰਜੌਰਾ। ਔਰਤਾਂ ਦੁਕਾਨ ਅੰਦਰ ਲੰਘ ਆਈਆਂ ਤਾਂ ਸੀਦਾ ਮੁਸਤੈਦ ਹੋ ਕੇ ਖੜ੍ਹ ਗਿਆ। "ਭਲਵਾਨ, ਭੈਣ ਜੀ ਨੂੰ ਸੂਟ ਦਿਖਾ ਜ਼ਰਾ," ਹਾਜੀ ਨੇ ਕਾਊਂਟਰ ਤੋਂ ਆਵਾਜ਼ ਮਾਰੀ। ਸੀਦੇ ਨੇ ਉਸ ਵੱਲ ਵੇਖ ਕੇ ਮੂੰਹ ਫੁਲਾਇਆ, ਪਰ ਤਦੇ ਹੀ ਉਸ ਨੇ ਮੂੰਹ ਘੁਮਾ ਕੇ ਔਰਤਾਂ ਨੂੰ ਸੰਬੋਧਨ ਕੀਤਾ, "ਦੱਸੋ ਆਪਾ, ਕੀ ਦਿਖਾਵਾਂ? ਦਿਖਾਓ ਕੋਈ ਸੂਟ ਵਧੀਆ ਜਿਹਾ," ਕੁੜੀ ਨੇ ਪੇਤਲੀ ਆਵਾਜ਼ 'ਚ ਕਿਹਾ। ਆਖ ਕੇ ਉਹ ਆਪਣੇ ਨਾਲ ਆਈ ਅਧਖੜ ਉਮਰ ਦੀ ਔਰਤ ਕੋਲ ਗੱਦੇਦਾਰ ਬੈਂਚ 'ਤੇ ਬੈਠ ਗਈ। ਰਸ਼ੀਦ ਇੱਕ ਤੋਂ ਬਾਅਦ ਦੂਜਾ ਸੂਟ ਕੱਢ ਕੇ ਉਹਨਾਂ ਅੱਗੇ ਫੈਲਾਉਂਦਾ ਰਿਹਾ। "ਇਹ ਨਹੀਂ ਭਾਈ, ਕੋਈ ਹੋਰ ਦਿਖਾ। ਉਹ ਵਾਲਾ ਕੱਢੀਂ ਜ਼ਰਾ।" ਦੋਵੇਂ ਔਰਤਾਂ ਸੂਟ ਦੇਖਦੀਆਂ ਰਹੀਆਂ। ਕੁਝ ਦੇਰ ਬਾਅਦ ਦੋਵੇਂ ਉੱਠ ਖੜ੍ਹੀਆਂ। "ਕਿਸ ਤਰ੍ਹਾਂ ਦਾ ਸੂਟ ਚਾਹੀਦਾ ਭੈਣੇ?" ਦੁਕਾਨ ਤੋਂ ਬਾਹਰ ਜਾਂਦਿਆਂ ਨੂੰ ਹਾਜੀ ਨੇ ਟੋਕਿਆ। "ਪਸੰਦ ਨਹੀਂ ਆਇਆ ਬਾਈ," ਕੁੜੀ ਨੇ ਕਿਹਾ। ਫਿਰ ਦੋਵੇਂ ਕਾਹਲੀ ਨਾਲ ਬਾਹਰ ਨਿਕਲ ਗਈਆਂ। ਸੀਦੇ ਨੇ ਸਾਰੇ ਸੂਟ ਚੁੱਕ ਕੇ ਆਪਣੀ-ਆਪਣੀ ਥਾਂ 'ਤੇ ਰੱਖ ਦਿੱਤੇ ਤੇ ਸਟੂਲ 'ਤੇ ਬੈਠ ਗਿਆ। "ਤੈਨੂੰ ਦੁਕਾਨਦਾਰੀ ਖੰਮਣੀ ਕਦੋਂ ਆਊ?" ਹਾਜੀ ਨੇ ਉਸ ਵੱਲ ਵੇਖ ਕੇ ਸਿਰ ਮਾਰਿਆ। "ਮੈਂ ਕੀ ਕਰਾਂ? ਪਸੰਦ ਤਾਂ ਜਨਾਨੀਆਂ ਨੂੰ ਕੁਝ ਆਉਂਦਾ ਨਹੀਂ," ਸੀਦੇ ਨੇ ਕਰੜੀ ਆਵਾਜ਼ ਨੂੰ ਦਿਮਾਗ ਦੇ ਜ਼ੋਰ ਨਾਲ ਦਬਾ ਕੇ ਕਿਹਾ। ਉਸ ਨੇ ਦੁਕਾਨ ਦੇ ਬਾਹਰ ਵੇਖਿਆ, ਬਾਜ਼ਾਰ ਵਿੱਚ ਚਹਿਲ-ਪਹਿਲ ਸੀ। ਆਵਾਜਾਈ ਉਸ ਨੂੰ ਦਿਲਚਸਪ ਲੱਗੀ। ਸਕੂਟਰਾਂ, ਮੋਟਰਸਾਈਕਲਾਂ ਦੀਆਂ ਆਵਾਜ਼ਾਂ ਧੁਨ ਦਾ ਰੂਪ ਲੈਣ ਲੱਗੀਆਂ। ਉਸ ਨੂੰ ਘੂਕੀ ਚੜ੍ਹ ਗਈ। ਲਾਊਡ ਸਪੀਕਰ ਬੋਲ ਰਿਹਾ ਸੀ, "ਲਓ ਜੀ, ਹੁਣ ਹੋਣ ਲੱਗੀ ਐ ਬੜੀ ਕੁਸ਼ਤੀ। ਪੇਸ਼ ਐ ਅਸਹਾਕ ਪਹਿਲਵਾਨ ਦਾ ਪੱਠਾ। ਜਿਹੜਾ ਪਹਿਲਵਾਨ ਇਹਦੀ ਛਿੰਝ ਫੜਨਾ ਚਾਹੁੰਦਾ ਐ, ਉਹ ਅੱਗੇ ਆਵੇ।" ਸੀਦੇ ਨੇ ਪੱਟ 'ਤੇ ਥਾਪੀ ਮਾਰੀ ਤੇ ਹੱਥ ਹਵਾ ਵਿੱਚ ਖੜ੍ਹਾ ਕਰ ਦਿੱਤਾ। ਪਿੱਠ 'ਤੇ ਚੜ੍ਹੇ ਪਹਿਲਵਾਨ ਨੂੰ ਉਸ ਨੇ ਮੋਢਿਆਂ ਤੋਂ ਫੜ ਧੋਬੀ ਪਟਕਾ ਮਾਰਿਆ। ਵਿਰੋਧੀ ਪਹਿਲਵਾਨ ਉਸ ਦੇ ਸਾਹਮਣੇ ਪਿੱਠ ਪਰਨੇ ਡਿੱਗਿਆ। ਰੈਫਰੀ ਨੇ ਦੋਹਾਂ ਪਹਿਲਵਾਨਾਂ ਨੂੰ ਉਠਾਇਆ ਤੇ ਸੀਦੇ ਦਾ ਹੱਥ ਹਵਾ ਵਿੱਚ ਖੜ੍ਹਾ ਕਰ ਦਿੱਤਾ। ਤਾੜੀਆਂ ਵੱਜ ਪਈਆਂ। ਮਿੱਟੀ ਵਿੱਚ ਲਿਬੜਿਆ ਸੀਦਾ ਜਾਂਘੀਆਂ ਪਾਈ ਦਰਸ਼ਕਾਂ ਵਿੱਚ ਘੁੰਮ ਰਿਹਾ ਸੀ। 5 ਰੁਪਏ, 10 ਰੁਪਏ, 20 ਰੁਪਏ। 100 ਦਾ ਨੋਟ ਫੜਾਉਂਦਿਆਂ ਇੱਕ ਬਾਬੇ ਨੇ ਉਸ ਦੀ ਪਿੱਠ ਥਾਪੜੀ। "ਸ਼ਾਬਾਸ਼ ਏ ਭਲਵਾਨ, ਓ ਭਲਵਾਨ!" ਹਾਜੀ ਦੀ ਆਵਾਜ਼ ਸੁਣ ਕੇ ਉਸ ਦੀ ਅੱਖ ਖੁੱਲ੍ਹ ਗਈ। "ਮੈਂ ਨਮਾਜ਼ ਪੜ੍ਹ ਆਵਾਂ, ਮਗਰਿਬ ਦੀ ਅਜ਼ਾਨ ਹੋ ਗਈ। ਤੂੰ ਦੁਕਾਨ ਵਧਾ ਕੇ ਆ ਜਾਈਂ ਮਗਰ ਮਸੀਤ ਨੂੰ।" ਗਲੀ ਦਾ ਮੋੜ ਮੁੜਦਿਆਂ ਹੀ ਸੀਦੇ ਨੇ ਕੋਨੇ ਵਾਲੀ ਦੁਕਾਨ ਵੱਲ ਵੇਖਿਆ। ਜੈਨ ਜਨਰਲ ਸਟੋਰ। ਅੰਦਰ ਰਿਸ਼ਭ ਪੈਸੇ ਗਿਣ ਰਿਹਾ ਸੀ। ਸੀਦੇ ਦਾ ਮਨ ਹੱਸਿਆ, ਹੁਣ ਮੈਂ ਇਸ ਚੂਹੇ ਅੱਗੇ ਕੰਮ ਲੱਗੂੰਗਾ। ਦੁਕਾਨ ਅੰਦਰ ਮੁੰਡਾ ਗਾਹਕਾਂ ਨੂੰ ਸਮਾਨ ਦਿਖਾ ਰਿਹਾ ਸੀ। ਕੰਮ ਲਈ ਬੰਦਾ ਰੱਖਿਆ ਹੋਇਆ। ਦੁਕਾਨ ਆਪਦੀ ਐ, ਉਹ ਵੀ ਘਰ ਦੇ ਅੱਗੇ। ਇਹ ਐ ਜ਼ਿੰਦਗੀ। ਥੜ੍ਹੇ 'ਤੇ ਬਣੀ ਦੁਕਾਨ ਗਲੀ ਤੋਂ ਉੱਚੀ ਸੀ। ਉਸ ਨੂੰ ਕਾਊਂਟਰ 'ਤੇ ਬੈਠੇ ਰਿਸ਼ਭ ਦਾ ਕੱਦ ਕਾਫ਼ੀ ਉੱਚਾ ਨਜ਼ਰ ਆਇਆ। ਸੀਦੇ ਨੇ ਮੂੰਹ ਦੂਜੇ ਪਾਸੇ ਘੁਮਾ ਲਿਆ।
ਅੰਮੀ, ਊਂ ਜਨਰਲ ਸਟੋਰ ਦਾ ਕੰਮ ਹੈ ਤਾਂ ਵਧੀਆ, ਸਾਰਾ ਸਾਲ ਚੱਲਦਾ ਰਹਿੰਦਾ। ਕੱਪੜੇ ਦਾ ਕੰਮ ਤਾਂ ਰੈਡੀਮੇਡ ਆਲੇ ਫੇਲ੍ਹ ਕਰੀ ਜਾਂਦੇ ਨੇ। ਸੀਧੇ ਨੇ ਰੋਟੀ ਦੀ ਥਾਲੀ ਰੱਖ ਰਹੀ ਅੰਮੀ ਨੂੰ ਆਖਿਆ। ਤੈਨੂੰ ਹੁਣ ਅਕਲ ਆਈ ਐ? ਮੈਂ ਜੈਨ ਹੋਰਾਂ ਦੀਆਂ ਕਿੰਨੀਆਂ ਤਾਂ ਮਿੰਨਤਾਂ ਕਰਕੇ ਆਈ ਥੀ ਉਦੋਂ। ਉਦੋਂ ਉਹਨਾਂ ਨੂੰ ਬੰਦੇ ਦੀ ਲੋੜ ਵੀ ਥੀਗੀ। ਅੰਮੀ, ਮੈਨੂੰ ਨਹੀਂ ਵਧੀਆ ਲੱਗਦਾ, ਆਪਣੇ ਕਲਾਸ ਫੈਲੋ ਦੀ ਦੁਕਾਨ 'ਤੇ ਹੀ ਲੱਗ ਜਾਓ। ਕੰਮ ਕਾਰ 'ਚ ਸੀਧੇ ਕਾਹਦੀ ਸ਼ਰਮ ਪੁੱਤ? ਚੱਲ ਹੁਣ ਹਾਜੀ ਕੋਲ ਵੀ ਠੀਕ ਐ, ਨੇਕ ਬੰਦਾ ਉਹ। ਜਦੋਂ ਦਾ ਤੂੰ ਉਹਦੀ ਦੁਕਾਨ 'ਤੇ ਲੱਗਿਆ, ਤੂੰ ਮਾਸ਼ਾਅੱਲਾ ਨਮਾਜ਼ ਪੜ੍ਹਨ ਲੱਗ ਗਿਆ, ਨਾਲੇ ਤੇਰੇ ਲੰਡੇ ਆੜੀਆਂ ਤੋਂ ਤੇਰਾ ਖਹਿੜਾ ਛੁੱਟਿਆ। ਅੰਮੀ ਬੋਲੀ ਜਾ ਰਹੀ ਸੀ, ਪਰ ਸੀਧਾ ਖਲਾਅ 'ਚ ਵੇਖ ਰਿਹਾ ਸੀ। ਆਪਣੀ ਸੀਟ 'ਤੇ ਜਾਂਦਿਆਂ ਉਸ ਨੇ ਰਿਸ਼ਭ ਨੂੰ ਆਖਿਆ, "ਓਏ ਜੈਨੀ, ਪੈਰ ਪਾਸੇ ਕਰ, ਤੂੰ ਪਰਲੇ ਪਾਸੇ ਦੀ ਲੰਘ ਜਾ, ਮੁਸਲਾ ਕਿਸੇ ਥਾਂ ਦਾ। ਤੇਰੀ ਓਏ ਜੈਨੀ ਦੀ ਤੇਰੀ।" ਕਹਿੰਦਿਆਂ ਸੀਧੇ ਨੇ ਉਸ ਨੂੰ ਫਰਸ਼ 'ਤੇ ਸੁੱਟ ਲਿਆ। ਉਹਦੀ ਛਾਤੀ 'ਤੇ ਆਪਣਾ ਭਾਰੀ ਜੁੱਸਾ ਰੱਖ ਕੇ ਦੋ ਥੱਪੜ ਮਾਰੇ। ਤੀਜੇ ਥੱਪੜ ਲਈ ਜਦੋਂ ਉਸ ਨੇ ਹੱਥ ਚੁੱਕਿਆ ਤਾਂ ਉਸ ਦਾ ਹੱਥ ਰੁਕ ਗਿਆ। ਰਿਸ਼ਭ ਦੀਆਂ ਅੱਖਾਂ ਵਿੱਚ ਪਾਣੀ ਸਿੰਮ ਆਇਆ ਸੀ। ਤਦੇ ਹੀ ਉਸ ਨੂੰ ਆਪਣੀ ਪਿੱਠ 'ਤੇ ਸੇਕ ਮਹਿਸੂਸ ਹੋਇਆ। ਜਦੋਂ ਉਸ ਨੇ ਮੁੜ ਕੇ ਵੇਖਿਆ ਤਾਂ ਪਿੱਛੇ PT sir ਖੜ੍ਹੇ ਸੀ। ਉਹਨਾਂ ਨੇ ਉਸ ਨੂੰ ਖੜ੍ਹਾ ਕਰਕੇ ਹੱਥਾਂ 'ਤੇ ਕਈ ਡੰਡੇ ਮਾਰੇ। ਨਾ ਤਾਂ ਤੂੰ ਆਪ ਪੜ੍ਹਦਾ ਐਂ, ਨਾ ਦੂਜੇ ਨੂੰ ਪੜ੍ਹਨ ਦਿੰਨਾ ਐਂ। ਜੇ ਰਸ਼ੀਦ ਤੇਰੇ 'ਚ ਇੰਨਾ ਹੀ ਜ਼ੋਰ ਐ ਤਾਂ ਪਹਿਲਵਾਨੀ ਕਰ ਲਾ। ਆਪਣੀ ਸੀਟ 'ਤੇ ਜਾਂਦਿਆਂ ਉਸ ਨੇ ਅੱਖਾਂ ਪੂੰਝ ਰਹੇ ਰਿਸ਼ਭ ਅੱਗੇ ਖੜ੍ਹ ਕੇ ਪੱਟ 'ਤੇ ਥਾਪੀ ਮਾਰੀ ਤੇ ਸਿੱਧੀ ਉਂਗਲ ਕੱਢ ਕੇ ਹਵਾ ਵਿੱਚ ਹੱਥ ਖੜ੍ਹਾ ਕੀਤਾ। ਸਾਰੀ ਕਲਾਸ 'ਚ ਹਾਸੜ ਮੱਚ ਗਿਆ ਸੀ। ਕਈ ਦਿਨ ਉਹ ਰਿਸ਼ਭ ਕੋਲੋਂ ਲੰਘਦਿਆਂ ਪੱਟ 'ਤੇ ਥਾਪੀ ਮਾਰ ਕੇ ਹੱਥ ਖੜ੍ਹਾ ਕਰਦਾ ਰਿਹਾ। "ਤੂੰ ਪੁੱਤ ਬਹੁਤ ਅੱਗੇ ਜਾਵੇਂਗਾ, ਮੇਰੇ ਤੋਂ ਲਖਵਾ ਲੈ ਚਾਹੇ। ਤੈਨੂੰ ਤਾਂ ਮੈਂ ਰੁਸਤਮ-ਏ-ਹਿੰਦ ਤੱਕ ਪਹੁੰਚਾਉਣਾ ਐ," ਉਸਤਾਦ ਜੀ ਬੋਲ ਰਹੇ ਸੀ। ਉਹਨਾਂ ਦੀਆਂ ਕੁੰਡੀਆਂ ਮੁੱਛਾਂ ਚਮਕ ਰਹੀਆਂ ਸਨ। ਸੀਧਾ ਡੰਡ ਮਾਰ ਰਿਹਾ ਸੀ। ਉਸ ਦੇ ਸਾਹਮਣੇ ਉਸਤਾਦ ਜੀ ਦਾ ਚਾਦਰਾ ਧਰਤੀ ਨੂੰ ਛੂਹ ਰਿਹਾ ਸੀ। ਅਸਹਾਕ ਪਹਿਲਵਾਨ ਦਾ ਪੱਠਾ, ਸੀਧਾ ਪਹਿਲਵਾਨ। ਦੂਜੇ ਪਾਸੇ, "ਸੀਧੇ, ਵੇ ਸੀਧੇ, ਉੱਠ ਪੁੱਤ, ਅੱਜ ਤਾਂ ਤੂੰ ਫਜ਼ਰ ਦੀ ਨਮਾਜ਼ ਵੀ ਕਜ਼ਾ ਕਰਤੀ," ਅੰਮੀ ਬੋਲ ਰਹੀ ਸੀ। ਸੀਧੇ ਨੇ ਭਾਰੀ ਪਲਕਾਂ ਨਾਲ ਕਲਾਕ ਵੱਲ ਵੇਖਿਆ। ਛੋਟੀ ਸੂਈ 7 ਤੇ ਵੇਖਦਿਆਂ ਹੀ ਉਹ ਸਰੀਰ ਨੂੰ ਝਟਕਾ ਮਾਰ ਮੰਜੇ ਤੋਂ ਉੱਠ ਖੜ੍ਹਾ ਹੋਇਆ। "ਅੰਮੀ, ਇਹ ਕੁਛ ਕੰਮ ਨਹੀਂ ਸੂਟਾਂ ਆਲਾ। ਮੇਰੇ ਦੋਸਤ ਮੇਰਾ ਮਜ਼ਾਕ ਉਡਾਉਂਦੇ ਨੇ, ਮਰਦਾਂ ਆਲੇ ਕੰਮ ਛੱਡ ਕੇ ਜਨਾਨੀਆਂ ਆਲੇ ਕੰਮ ਲੱਗ ਗਿਆ।" "ਬੋਲੀ ਜਾਣ ਦੇ। ਉਹਨਾਂ ਲੰਡੇ ਭਲਵਾਨਾਂ ਨੇ ਤੈਨੂੰ ਕੀ ਦੇ ਦੇਣਾ? ਸਾਰਾ ਦਿਨ ਖਾੜੇ 'ਚ ਲੱਗੇ ਰਹੋ ਜਾਂ ਸੁੱਤੇ ਰਹੋ। ਹਫ਼ਤੇ ਬਾਅਦ 400-500 ਇਕੱਠਾ ਹੁੰਦਾ ਤੀ ਮਸਾਂ। ਉਹਦੇ ਨਾਲੋਂ ਜ਼ਿਆਦਾ ਤਾਂ ਤੇਰਾ ਦੁੱਧ ਘਿਓ ਦਾ ਖਰਚਾ ਹੋ ਜਾਂਦਾ ਤੀ। ਜੇ ਤੇਰਾ ਅੱਬਾ ਜਿਉਂਦਾ ਹੁੰਦਾ, ਫੇਰ ਤੂੰ ਕਰੀ ਜਾਂਦਾ ਭਲਵਾਨੀ। ਹੁਣ ਘਰ ਦਾ ਵੀ ਤਾਂ ਦੇਖਣਾ ਪੁੱਤ। ਤੈਨੂੰ ਕਿੰਨਾ ਮੈਂ ਬੋਲਦੀ ਤੀ, ਭਾਈ ਪੜ੍ਹ ਲਾ, ਪੜ੍ਹ ਲਾ।"
"ਰਿਸ਼ਭ ਕਿਹੜਾ ਪੜ੍ਹ ਕੇ ਡੀਸੀ ਲੱਗ ਗਿਆ?" ਸੀਦਾ ਕਰਾਰੀ ਆਵਾਜ਼ 'ਚ ਬੋਲਿਆ। ਪਰ ਜਵਾਬ ਵਿੱਚ ਅੰਮੀ ਦੀ ਆਵਾਜ਼ ਜ਼ਿਆਦਾ ਉੱਚੀ ਸੀ। "ਡੀਸੀ ਨਾ ਸਹੀ, ਅਗਲੇ ਦੇ ਤਾਂ ਪਿਓ ਦੀ ਦੁਕਾਨ ਥੀ, ਸੰਭਾਲ ਲਈ। ਉਹ ਦੇਖ ਲੈ, ਉਹਦੇ ਤਾਂ ਦੋ ਜਵਾਕ ਵੀ ਹੋ ਗਏ। ਇੱਥੇ ਤੂੰ 30 ਬੱਤੀਆਂ ਦਾ ਢੱਠਾ ਓਵੇਂ ਈ ਤੁਰਿਆ ਫਿਰਦਾ ਏਂ।" ਬੋਲਦਿਆਂ ਅੰਮੀ ਨੇ ਪਰੌਂਠਾ ਪਲਟ ਕੇ ਜ਼ੋਰ ਨਾਲ ਤਵੇ ਤੇ ਸੁੱਟਿਆ। "ਅੰਮੀ, ਤੈਨੂੰ ਕਿਹਾ ਤਾਂ, ਮੈਂ ਨਹੀਂ ਵਿਆਹ ਵਿਊਹ ਕਰਾਉਣਾ," ਉਸ ਨੇ ਨੀਵੀਂ ਆਵਾਜ਼ 'ਚ ਆਖਿਆ। ਅੰਮੀ ਨੇ ਮੱਥੇ ਤੇ ਹੱਥ ਮਾਰਿਆ। ਉਸ ਦੀ ਮਰੀਅਲ ਆਵਾਜ਼ ਆਈ, "ਤੇਰਾ ਮੈਂ ਕੀ ਕਰਾਂ? ਐਡਾ ਬੋਕ ਹੋ ਗਿਆ, ਪਰ ਖੂਨ ਪੀਣੋਂ ਨਹੀਂ ਹਟਿਆ।" ਫਿਰ ਉਸ ਨੇ ਤਵੇ ਤੋਂ ਪਰੌਂਠਾ ਚੁੱਕ ਕੇ ਸੀਦੇ ਦੀ ਥਾਲੀ 'ਚ ਰੱਖਿਆ। "ਚੰਗਾ, ਹੁਣ ਟੈਮ ਨਾਲ ਜਾ ਦੁਕਾਨ ਤੇ, ਨਹੀਂ ਤਾਂ ਹਾਜੀ ਬੋਲੂ ਫਿਰ।" ਗਲੀ 'ਚੋਂ ਬਾਜ਼ਾਰ ਵੱਲ ਮੁੜਦਿਆਂ ਸੀਦੇ ਨੇ ਜੈਨ ਜਨਰਲ ਸਟੋਰ ਵੱਲ ਵੇਖਿਆ। ਸ਼ਟਰ ਬੰਦ ਸੀ। ਇਹਨੂੰ ਕਹਿੰਦੇ ਨੇ ਕਿਸਮਤ। ਆਪਣੀ ਦੁਕਾਨ ਹੋਵੇ, ਜਦੋਂ ਮਰਜ਼ੀ ਖੋਲ੍ਹੋ, ਜਦੋਂ ਮਰਜ਼ੀ ਸੁੱਤੇ ਉੱਠੋ। ਸ਼ਾਮ ਨੂੰ ਜਦੋਂ ਸੀਦਾ ਗਲੀ ਅੰਦਰ ਮੁੜਿਆ ਤਾਂ ਉਸ ਨੇ ਮੁੜ ਜਨਰਲ ਸਟੋਰ ਤੇ ਝਾਤ ਮਾਰੀ। ਸ਼ਟਰ ਹੁਣ ਵੀ ਬੰਦ ਸੀ। "ਅੰਮੀ, ਆਹ ਰਿਸ਼ਭ ਕੇ ਕੀ ਹੋ ਗਿਆ? ਅੱਜ ਇਹਨਾਂ ਨੇ ਦੁਕਾਨ ਨਹੀਂ ਖੋਲ੍ਹੀ?" "ਵਿਚਾਰੇ ਕੀ ਕਰਨ, ਨਾਲ ਦੀ ਗਲੀ ਵਾਲੇ ਅਸਲਮ ਹੁਰੀਂ ਰੋਜ਼ ਰੌਲਾ ਪਾਉਂਦੇ ਨੇ, ਅਖੇ ਇੱਥੋਂ ਸਾਡੀਆਂ ਜਨਾਨੀਆਂ ਨੇ ਲੰਘਣਾ ਹੁੰਦਾ, ਦੁਕਾਨ ਤੇ ਬੰਦੇ ਖੜ੍ਹੇ ਹੁੰਦੇ ਨੇ। ਅੱਜ ਉਹਨਾਂ ਨੇ ਦੁਕਾਨ ਮੂਹਰੇ ਬੱਕਰੇ ਦੀ ਚਰਬੀ ਸਿੱਟ ਤੀ। ਹੁਣ ਜਦੋਂ ਅਗਲਾ ਗੋਸ਼ਤ ਤੋਂ ਕਚਿਆਣ ਮੰਨਦਾ ਹੋਵੇ ਤਾਂ ਇਹੋ ਜਿਹਾ ਕੰਮ ਕਿਉਂ ਕਰਦੇ ਹੋ ਭਲਾ? ਅਗਲੇ ਤਾਂ ਪਹਿਲਾਂ ਈ ਕਹੀ ਜਾਂਦੇ ਨੇ ਬਈ ਅਸੀਂ ਨਹੀਂ ਮੁਸਲਮਾਨਾਂ ਦੇ ਮਹੱਲੇ 'ਚ ਰਹਿਣਾ।" ਸੀਦੇ ਦੀਆਂ ਅੱਖਾਂ ਅੱਗੇ ਪੁਰਾਣਾ ਨਜ਼ਾਰਾ ਸਾਕਾਰ ਹੋ ਗਿਆ। ਉਹ ਆਪਣੇ ਘਰ ਦੇ ਬਾਹਰ ਦੋਸਤ ਦੇ ਸਕੂਟਰ ਤੋਂ ਉਤਰਿਆ ਸੀ। ਹੱਥ 'ਚ ਭੁੰਨਿਆ ਗੋਸ਼ਤ ਸੀ। ਦਰਵਾਜ਼ਾ ਖੋਲ੍ਹਦਿਆਂ ਉਸ ਨੂੰ ਤੁਰਿਆ ਆਉਂਦਾ ਰਿਸ਼ਭ ਦਿਸ ਪਿਆ। ਉਸ ਦੇ ਹੱਥ 'ਚ ਕਿਤਾਬਾਂ ਸਨ। "ਓ ਹੋਰ ਜੈਨੀ, ਕਾਲਜ 'ਚੋਂ ਆਇਆਂ?" ਰਿਸ਼ਭ ਨੇ ਵਰਾਛਾਂ ਖਿਲਾਰ ਕੇ ਸਿਰ ਹਿਲਾਇਆ। "ਆ ਜਾ ਫਿਰ, ਤੈਨੂੰ ਬੱਕਰਾ ਖਵਾਈਏ।" ਰਿਸ਼ਭ ਨੇ ਮੱਥੇ ਅਤੇ ਗੱਲ੍ਹਾਂ ਦੇ ਮਾਸ ਨੂੰ ਇਕੱਠਾ ਕਰਕੇ ਹੱਸਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਚਿਹਰੇ ਨੇ ਉਸ ਦਾ ਸਾਥ ਨਾ ਦਿੱਤਾ। "ਕਦੇ ਕੁਝ ਖਾ ਵੀ ਲਿਆ ਕਰ, ਮਾੜਾ ਮੋਟਾ ਲੜਨ ਜੋਗਾ ਹੋ ਜਾਏਂਗਾ। ਕਦੋਂ ਤੱਕ ਲੋਕਾਂ ਕੋਲੋਂ ਕੁੱਟ ਖਾਂਦਾ ਰਹੇਂਗਾ?" ਸੀਦੇ ਦਾ ਦੋਸਤ ਖਿੜਖਿੜਾ ਕੇ ਹੱਸਿਆ। ਰਿਸ਼ਭ ਨੱਕ ਚੜ੍ਹਾ ਕੇ ਆਪਣੇ ਘਰ ਅੰਦਰ ਵੜ ਗਿਆ। ਅੰਮੀ ਦੇ ਬੋਲਾਂ ਨੇ ਉਸ ਨੂੰ ਖ਼ਿਆਲਾਂ 'ਚੋਂ ਬਾਹਰ ਕੱਢਿਆ। ਪਤਾ ਹੈ, ਇੱਕ ਬੁੜ੍ਹੀ ਜਦੋਂ ਆਪਣੇ ਨਬੀ ਨੂੰ ਤੁਰੇ ਜਾਂਦਿਆਂ ਵੇਖਦੀ ਤਾਂ ਉਹਨਾਂ ਤੇ ਬੱਕਰੀ ਦੀ ਗੰਦਗੀ ਸਿੱਟ ਦਿੰਦੀ। ਇੱਕ ਵਾਰ ਉਹਨੇ ਜਦੋਂ ਗੰਦਗੀ ਨਾ ਸਿੱਟੀ ਤਾਂ ਨਬੀ ਉਹਦੀ ਖ਼ਬਰਸਾਰ ਲੈਣ ਉਹਦੇ ਘਰ ਚਲੇ ਗਏ ਬਈ ਮਾਈ, ਤੂੰ ਠੀਕ ਐਂ? ਤੂੰ ਅੱਜ ਓਝੜੀ ਸਿੱਟਣ ਨਹੀਂ ਆਈ। ਦੂਜੇ ਪਾਸੇ ਇਹ ਲੋਕ ਨੇ। ਰੌਲੇ ਰੱਪੇ ਦੀ ਆਵਾਜ਼ ਆਈ। ਸੀਦਾ ਇੱਕਦਮ ਉੱਠਿਆ। ਉੱਚੀਆਂ ਹੋ ਰਹੀਆਂ ਆਵਾਜ਼ਾਂ ਵਿਚਕਾਰ ਅੰਮੀ ਬੋਲੀ, "ਸੀਦੇ ਵੇ, ਦੇਖੀਂ ਵੇ ਕੀ ਹੋਇਆ?"
ਉਸ ਦਾ ਚਿਹਰਾ ਪੀਲਾ ਪੈ ਗਿਆ ਸੀ। ਸੀਧੇ ਨੇ ਕੁੰਡੀ ਖੋਲ੍ਹੀ ਤੇ ਬਾਹਰ ਝਾਤ ਮਾਰੀ। ਆਵਾਜ਼ਾਂ ਰਿਸ਼ਭ ਦੇ ਘਰ ਕੋਲੋਂ ਆ ਰਹੀਆਂ ਸਨ। ਉੱਥੇ ਕੁਝ ਬੰਦੇ ਇਕੱਠੇ ਹੋਏ ਖੜ੍ਹੇ ਸਨ। ਸੀਧਾ ਓਧਰ ਨੂੰ ਤੁਰ ਪਿਆ। "ਵੇ ਸੀਧੇ, ਕਿੱਥੇ ਚੱਲਿਆ?" ਅੰਮੀ ਨੇ ਪਿੱਛੋਂ ਆਵਾਜ਼ ਮਾਰੀ। "ਵੇ ਤੂੰ ਨਾ ਉੱਥੇ ਕੁਝ ਬੋਲੀਂ।" ਰਿਸ਼ਭ ਦੀ ਘਰਵਾਲੀ ਤੇ ਮੰਮੀ ਉਹਨਾਂ ਦੇ ਗੇਟ ਤੇ ਖੜ੍ਹੀਆਂ ਸਨ। ਸੀਧੇ ਨੂੰ ਆਉਂਦਿਆਂ ਵੇਖ ਉਸ ਦੀ ਮੰਮੀ ਉਸ ਨੂੰ ਸੰਬੋਧਨ ਹੋਈ, "ਅਸੀਂ ਇਹਨਾਂ ਨੂੰ ਕਹੀ ਜਾਂਦੇ ਆਂ ਬਈ ਅਸੀਂ ਦੁਕਾਨ ਬਦਲ ਲਾਂਗੇ, ਪਰ ਅੱਜ ਇਹ ਸਾਡੀ ਦੁਕਾਨ ਅੱਗੇ ਮਾਸ ਸਿੱਟ ਗਏ, ਲੈ ਦੱਸ।" ਰਿਸ਼ਭ ਦਾ ਚਿਹਰਾ ਉਤਰਿਆ ਹੋਇਆ ਸੀ। ਅਸਲਮ ਤੇ ਉਹਦਾ ਅੱਬਾ ਉਸ ਨੂੰ ਉੱਚੀ-ਉੱਚੀ ਬੋਲ ਰਹੇ ਸੀ। ਇੱਕ ਦੋ ਬੰਦੇ ਹੋਰ ਖੜ੍ਹੇ ਸਨ। ਰਿਸ਼ਭ ਕੇ ਨਾਲ ਦੇ ਘਰ ਵਾਲਾ ਅੰਕਲ ਕਹਿ ਰਿਹਾ ਸੀ, "ਦੇਖੋ, ਇਹਨਾਂ ਦੀ ਦੁਕਾਨ ਤਾਂ ਕਿਹੜੇ ਵੇਲਿਆਂ ਦੀ ਚੱਲੀ ਆ ਰਹੀ ਹੈ। ਜਿਹੜੀ ਵੀ ਗੱਲ ਹੈ, ਤੁਸੀਂ ਬਹਿ ਕੇ ਨਿਪਟਾ ਲਓ।" ਅਸਲਮ ਨੇ ਰਿਸ਼ਭ ਦੇ ਗਲਾਵੇਂ ਨੂੰ ਹੱਥ ਪਾਇਆ। ਰਿਸ਼ਭ ਨੇ ਸੀਧੇ ਵੱਲ ਵੇਖਿਆ। ਸੀਧਾ ਉਸ ਦੀਆਂ ਅੱਖਾਂ ਵਿੱਚ ਝਾਕਿਆ। ਉੱਥੇ ਉਸ ਨੂੰ ਸਕੂਲ ਦੀ ਲੜਾਈ ਦੇ ਦਿਨ ਵਾਲਾ ਪਾਣੀ ਨਜ਼ਰ ਆਇਆ। ਸੀਧੇ ਨੇ ਇੱਕੋ ਝਟਕੇ 'ਚ ਅਸਲਮ ਦਾ ਗੁੱਟ ਰਿਸ਼ਭ ਦੇ ਗਲਾਵੇਂ ਤੋਂ ਪੁੱਟ ਕੇ ਪਰ੍ਹਾਂ ਵਗਾ ਮਾਰਿਆ। ਅਸਲਮ ਡਿੱਗਦਾ ਡਿੱਗਦਾ ਮਸਾਂ ਬਚਿਆ। ਉਸ ਦੇ ਅੱਬੇ ਨੇ ਬੋਲਣ ਲਈ ਮੂੰਹ ਖੋਲ੍ਹਿਆ, ਪਰ ਸੀਧੇ ਦੀ ਕਰਾਰੀ ਆਵਾਜ਼ ਸੁਣ ਕੇ ਚੁੱਪ ਕਰ ਗਿਆ। "ਇਹ ਦੁਕਾਨ ਇੱਥੇ ਹੀ ਰਹੂਗੀ। ਜੇ ਕਿਸੇ 'ਚ ਦਮ ਹੈ ਤਾਂ ਬੰਦ ਕਰਵਾ ਕੇ ਦਿਖਾਵੇ।" ਸੀਧੇ ਨੇ ਪੱਟ ਤੇ ਥਾਪੀ ਮਾਰੀ। "ਆਹ ਖੜ੍ਹਾ ਅਸਹਾਕ ਭਲਵਾਨ ਦਾ ਪੱਠਾ। ਜੇ ਕਿਸੇ ਨੇ ਮਾਂ ਦਾ ਦੁੱਧ ਪੀਤਾ ਹੈ ਤਾਂ ਆ ਜਾਓ ਅੱਗੇ।" ਥਾਪੀ ਦੀ ਆਵਾਜ਼ ਦੁਬਾਰਾ ਸੁਣਦਿਆਂ ਹੀ ਸਾਰੇ ਜਣੇ ਦੋ-ਦੋ ਕਦਮ ਪਿੱਛੇ ਹਟ ਗਏ। ਸੀਧੇ ਪਹਿਲਵਾਨ ਨੇ ਹਵਾ ਵਿੱਚ ਹੱਥ ਖੜ੍ਹਾ ਕਰ ਦਿੱਤਾ। ਕਹਾਣੀ ਖਤਮ।